ਜੇ ਔਰਤ ਚਾਹਵੇ ਤੇ ਆਪਣੇ ਪਤੀ ਨੂੰ ਜਗਾ ਸਕਦੀ ਆ। ਤੂੰ ਆਪਣੇ ਪਤੀ ਨੂੰ ਜਗਾ। ਕੱਲ੍ਹ ਤੂੰ ਵੀ ਇੱਕ ਬੱਚੇ ਦੀ ਮਾਂ ਬਣਨਾ ਆ, ਤੂੰ ਕੀ ਜਵਾਬ ਦਊਂਗੀ? ਗੁਰਪ੍ਰੀਤ, ਜਗਾ ਆਪਣੇ ਘਰ ਵਾਲੇ ਨੂੰ, ਤੂੰ ਜਗਾ ਆਪਣੇ ਘਰ ਵਾਲੇ ਨੂੰ। ਦੇਖ ਸਾਡੀ ਮਾਂ ਦਾ ਹਾਲ ਆ ਕੇ ਦੇਖੇ ਸਟੇਜ ਤੇ ਕੀ ਕਰ ਦਿੱਤਾ ਤੁਸੀਂ। ਕਿਤੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ ਵੀ ਸੋਚ। ਮੈਂ ਉਹਨਾਂ ਦੇ ਬਾਰੇ 'ਚ ਕੁਝ ਨਹੀਂ ਬੋਲਣਾ, ਮੈਂ ਤਾਂ ਸਿਰਫ ਇੱਥੋਂ ਹਾਅ ਦਾ ਨਾਅਰਾ ਗੁਰਪ੍ਰੀਤ ਨੂੰ ਮਾਰਨਾ। ਗੁਰਪ੍ਰੀਤ ਕੌਰੇ, ਸਾਡੀਆਂ ਮਾਵਾਂ ਦੇ ਹਾਲ ਤੂੰ ਕੀ ਕਰ ਦਿੱਤੇ, ਸਾਡੀਆਂ ਭੈਣਾਂ ਦੇ ਹਾਲ ਕੀ ਕਰ ਦਿੱਤੇ ਤੈਨੂੰ। ਤੂੰ ਪੜ੍ਹੀ ਲਿਖੀ ਕੁੜੀ, ਜੇ ਔਰਤ ਚਾਹਵੇ, ਜੇ ਔਰਤ ਚਾਹਵੇ ਤੇ ਆਪਣੇ ਪਤੀ ਨੂੰ ਜਗਾ ਸਕਦੀ ਆ। ਤੂੰ ਆਪਣੇ ਪਤੀ ਨੂੰ ਜਗਾ। ਕੱਲ੍ਹ ਤੂੰ ਵੀ ਇੱਕ ਬੱਚੇ ਦੀ ਮਾਂ ਬਣਨਾ ਆ, ਤੂੰ ਕੀ ਜਵਾਬ ਦਊਂਗੀ ਆਪਣੇ ਬੱਚਿਆਂ ਨੂੰ? ਕੀ ਦੱਸੂਗੀ? ਕੀ ਕੀਤਾ ਜ਼ਿੰਦਗੀ 'ਚ ਆ ਕੇ, ਕੀ ਕੀਤਾ? ਅਸੀਂ ਭਗਵੰਤ ਵੀ ਸਾਡਾ ਹੀ ਆ, ਸਾਡੇ ਹੀ ਘਰਾਂ ਚੋਂ ਗਿਆ ਆ। CM, ਅਸੀਂ ਤੈਨੂੰ ਇਹ ਕਹਿਣਾ ਚਾਹੁੰਦੇ ਆ, ਜਾਗ ਜਾ, ਇੱਕ ਟਾਈਮ ਆ ਹੁਣ, ਹੁਣ ਜਾਗ। ਤੇਰਾ ਕੋਈ ਪੁਰਾਣਾ ਮਾੜਾ ਕਰਮ ਉੱਠਿਆ, ਤੂੰ ਸਿੰਘਾਂ ਨਾਲ ਜੋ ਕਰ ਰਿਹਾ, ਇਹ ਤੂੰ ਸੋਚ ਲਾ। 26 ਜਨਵਰੀ ਨੂੰ ਤੂੰ ਇਨਾਮ ਵੰਡੇ। ਚਲੋ ਮੈਨੂੰ ਇੱਥੇ ਕਹਿਣਾ ਨਹੀਂ ਚਾਹੀਦਾ, ਉਹਦੇ 'ਚ ਮੇਰੇ ਘਰ ਵਾਲਾ ਵੀ ਸੀਗਾ, ਮੇਰੇ ਘਰ ਵਾਲੇ ਨੂੰ ਵੀ, ਉਹ ਵੀ ਪੁਲਿਸ ਆ, ਉਹਨੂੰ ਵੀ ਇਹਨੇ ਇਨਾਮ ਦਿੱਤਾ। ਮੇਰੇ ਦਿਲ ਨੇ ਹਾਅ ਦਾ ਨਾਅਰਾ ਮਾਰਿਆ, ਕਿਤੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ ਵੀ ਸੋਚ, ਉਹਦੇ ਬਾਰੇ ਹੀ ਸੋਚ। ਤੂੰ ਇਨਾਮ ਸਾਨੂੰ ਨਹੀਂ ਦਿੱਤਾ, ਉਹਨਾਂ ਨੇ ਵਧੀਆ ਕੰਮ ਕੀਤਾ, ਚਲੋ ਤੂੰ ਇਨਾਮ ਦਿੱਤਾ। ਸਾਡੇ ਬੱਚੇ, ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਕਿੰਨਾ ਕੁ ਵਧੀਆ ਕੰਮ ਕੀਤਾ, ਤੂੰ ਜਾਣਦਾ ਆ। ਗੁਰਪ੍ਰੀਤ, ਜਗਾ ਆਪਣੇ ਘਰ ਵਾਲੇ ਨੂੰ, ਤੂੰ ਜਗਾ ਆਪਣੇ ਘਰ ਵਾਲੇ ਨੂੰ। ਦੇਖ ਸਾਡੀ ਮਾਂ ਦਾ ਹਾਲ ਆ ਕੇ ਦੇਖੇ ਸਟੇਜ ਤੇ ਕੀ ਕਰ ਦਿੱਤਾ ਤੁਸੀਂ। ਜਿਨ੍ਹਾਂ ਨੂੰ ਅਸੀਂ ਇੰਨੇ ਚਾਵਾਂ ਨਾਲ ਰੱਖਣਾ ਚਾਹੁੰਦੇ ਆ, ਉਹਨਾਂ ਨੇ ਕੀ ਗਲਤ ਕੀਤਾ, ਸਾਡੇ ਬੱਚਿਆਂ ਨੇ ਕੀ ਗਲਤ ਕੀਤਾ? ਨਾ ਤੁਸੀਂ ਉਹਨਾਂ ਦੀ ਹਾਲਾਤ ਬਾਰੇ ਸੋਚਦੇ ਆ, ਨਾ ਤੁਸੀਂ ਉਹਨਾਂ ਦੀਆਂ ਮਾਵਾਂ ਬਾਰੇ ਸੋਚਦੇ ਆ। ਕੱਲ੍ਹ ਨੂੰ ਤੁਸੀਂ ਯਾਦ ਰੱਖਿਓ, ਸੂਬਾ ਸਰਹੰਦ ਜਿਹਦਾ ਡਰ ਡਰ ਉੱਠਦਾ ਸੀ ਨਾ, ਕਿਤੇ ਇਹ ਟਾਈਮ ਨਾ ਆ ਜਾਏ ਤੁਸੀਂ ਡਰ ਡਰ ਚੀਕਾਂ ਮਾਰਿਆ ਕਰਨੀਆਂ, ਤੁਸੀਂ ਅੰਮ੍ਰਿਤਪਾਲ ਨੂੰ ਬਾਜਾਂ ਮਾਰੋਗੇ, ਸਿੰਘਾਂ ਨੂੰ ਬਾਜਾਂ ਮਾਰੋਗੇ ਤੁਸੀਂ। ਤੁਸੀਂ ਬਹੁਤ ਬਹੁਤ ਗਲਤ ਕਰ ਰਹੇ ਆ। ਤੁਸੀਂ ਜਾਗ ਜਾਓ। ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ। ਸਾਡੀ ਤੁਹਾਡੇ ਅੱਗੇ ਇਹੋ ਹੀ ਇੱਕ ਅਪੀਲ ਤਾਂ ਸਾਡੀ ਵੈਸੇ ਸੱਚੀ ਸਰਕਾਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਬਾਜਾਂ ਵਾਲੇ ਅੱਗੇ ਹੀ ਆ, ਅਸੀਂ ਉਹਨਾਂ ਅੱਗੇ ਹੀ ਅਪੀਲ ਕਰਦੇ ਆ। ਪਰ ਫਿਰ ਵੀ ਤੁਸੀਂ ਮੌਕੇ ਦੀ ਸਰਕਾਰ ਆ, ਹਜੇ ਵੀ ਰਹਿੰਦੇ ਸਮੇਂ ਜਾਗ।
ਜਾਓ, ਰਹਿੰਦੇ ਸਮੇਂ ਜਾਗ ਜਾਓ, ਤਰਸ ਕਰੋ ਸਾਡੀਆਂ ਮਾਵਾਂ ਤੇ ਤੁਸੀਂ। ਮੈਂ ਬਾਰ-ਬਾਰ ਕਹਿੰਦੀ, ਜੇ ਸਾਡੀ ਭੈਣ ਨੂੰ ਕੁਝ ਹੋ ਗਿਆ, ਜੋ ਤੁਸੀਂ ਉਹਨਾਂ ਦਾ ਹਾਲਾਤ ਕਰਤਾ, ਉਹਨੂੰ ਕੀ ਉਹਨੇ ਪਾਪ ਕੀਤਾ? ਤੁਸੀਂ ਉਹਨੂੰ ਸੜਕ ਤੇ ਲਿਆ ਕੇ ਬਿਠਾਤਾ। ਪਹਿਲੀ ਤਾਂ ਗੱਲ ਸਾਰੀ ਸੰਗਤ ਜਾਣਦੀ, ਸਾਰਾ ਸਾਡਾ ਖਾਲਸਾ ਜਾਣਦਾ ਤੇ ਬੀਬੀਆਂ ਨੂੰ ਅਸੀਂ ਕਿੰਨਾ ਕੁ ਆਜ਼ਾਦ ਰੱਖਦੇ ਹਾਂ, ਘਰੋਂ ਤੋਂ ਸਾਡੇ ਵਰਗੀਆਂ ਕਿੰਨਾ ਕੁ ਨਿਕਲ ਸਕਦੀਆਂ। ਅਸੀਂ ਬੱਚੇ ਪਾਲੀਏ, ਅਸੀਂ ਘਰ ਸੰਭਾਲੀਏ ਕਿ ਅਸੀਂ ਸੜਕਾਂ ਤੇ ਆ ਕੇ ਬੈਠੀਏ? ਹੁਣ ਮੇਰੀ ਜਥੇਬੰਦੀਆਂ ਨੂੰ ਅਪੀਲ ਹੈ, ਸਾਰੇ ਖਾਲਸੇ ਪੰਥ ਨੂੰ, ਜਾਂ ਤਾਂ ਦੱਸੋ ਅਸੀਂ ਆ ਜਾਈਏ ਮਾਤਾ ਭਾਗੋ ਵਾਂਗੂ, ਹੁਣ ਅਸੀਂ ਆ ਕੇ ਬੈਠੀਏ ਸਾਰੀਆਂ, ਅਸੀਂ ਆ ਕੇ ਬੈਠੀਏ। ਤੁਸੀਂ ਲੋਕ ਜੋ ਨਿਹੰਗ ਸਿੰਘਾਂ ਨੂੰ ਮੇਰੀ ਬੇਨਤੀ ਆ, ਆਓ ਇਕੱਠੇ ਹੋ ਕੇ ਮੋਰਚਾ ਸੰਭਾਲੋ, ਆਪਣੇ ਬੱਚਿਆਂ ਬਾਰੇ ਸੋਚੋ, ਆਪਣੀ ਧਰਤੀ ਤੇ ਲਿਆਈਏ। ਮੇਰੇ ਖਿਆਲ ਮੁਤਾਬਕ ਤਾਂ ਅੰਮ੍ਰਿਤਪਾਲ ਭਾਈ ਸਾਹਿਬ ਖਾਲਸਾ ਜੀ ਨੇ ਬਹੁਤ ਛੋਟੀ ਮੰਗ ਰੱਖੀ ਆ ਕਿ ਸਾਨੂੰ ਸ਼ਿਫਟ ਕਰੋ। ਉਹ ਭਾਈ ਸ਼ਿਫਟ ਨਹੀਂ ਕਰੋ, ਉਹਨਾਂ ਨੂੰ ਆਜ਼ਾਦ ਕਰੋ, ਆਜ਼ਾਦ ਕਰੋ ਉਹਨਾਂ ਨੂੰ। ਉਹ ਅੱਗੇ ਅੱਗੋਂ ਬਹੀਆਂ ਚਲੋ, ਰੌਣਕਾਂ ਲੱਗਣ, ਬੱਚੇ ਨਸ਼ਿਆਂ ਤੋਂ ਛੁੱਟਣ, ਬੱਚੇ ਅੰਮ੍ਰਿਤ ਛਕਣ। ਇੱਕ ਮੇਰੀ ਹੋਰ ਇੱਥੋਂ ਅਪੀਲ ਆ ਪਿਆਰੇ ਵੀਰਾਂ ਨੂੰ, ਗੁੱਸਾ ਨਾ ਕਰਿਓ, ਚਾਹੇ ਉਹ ਲੱਖਾ ਸਿਧਾਣਾ ਆ, ਚਾਹੇ ਭਾਨਾ ਸਿੱਧੂ ਆ, ਉਹ ਰਹਿੰਦੇ ਸਮੇਂ ਗੁਰੂ ਵਾਲੇ ਬਣ ਜਾਓ। ਜੇ ਕਿਤੇ ਤੁਹਾਡੇ ਹਿਰਦੇ ਸਰੀਰਾਂ ਚੋਂ ਜਾਨ ਨਿਕਲ ਗਈ, ਢੋਈ ਕਿਤੇ ਨਹੀਂ ਮਿਲਣੀ, ਜਿੰਨੀ ਮਰਜ਼ੀ ਸੇਵਾ ਕਰ ਲਓ। ਸੇਵਾ ਵੀ ਕਰੋ, ਗੁਰੂ ਵਾਲੇ ਵੀ ਬਣੋ। ਜਿੰਨਾ ਚਿਰ ਗੁਰੂ ਦੇ ਨਹੀਂ, ਓਨਾ ਚਿਰ ਕਿਸੇ ਦੇ ਨਹੀਂ। ਗੁਰੂ ਵਾਲੇ ਜ਼ਰੂਰ ਬਣੋ। ਪਰ ਹੁਣ ਮੇਨ ਬੇਨਤੀ ਜਿਹੜੀ ਸਾਡੀ ਆ, ਫੇਰ ਮੈਂ ਆਪਣੀਆਂ ਭੈਣਾਂ ਔਰਤਾਂ ਨੂੰ ਜਗਾਉਣੀ ਆ। ਬੜੇ ਭਾਂਡੇ ਮਾਂਜ ਲਏ ਸੀ, ਬੜੀ ਸੇਵਾ ਕੀਤੀ ਘਰਦਿਆਂ ਦੀ, ਰਿਸ਼ਤੇਦਾਰਾਂ ਦੀ। ਆਓ ਆਪਣੀ ਭੈਣ ਨੂੰ ਸੰਭਾਲੋ, ਇੱਥੇ ਆ ਕੇ ਬੈਠੋ ਮੇਰੀਆਂ ਭੈਣਾਂ। ਜਿਹੜੀਆਂ ਦੀ ਕੋਈ ਪ੍ਰੋਬਲਮ, ਘਰਾਂ ਤੋਂ ਨਹੀਂ ਆ ਸਕਦੀਆਂ, ਉਹ ਭਾਈ ਸਾਹਿਬ ਦੇ ਪਹਿਰਾ ਲਾਓ, ਜਪਜੀ ਸਾਹਿਬ ਕਰੋ ਪੰਜ ਪੰਜ ਘੱਟੋ ਘੱਟ, ਉਹਨਾਂ ਨੂੰ ਤਾਕਤ ਮਿਲੇ। ਵੈਸੇ ਉਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨਾ ਜਿੱਦਣ ਆਨੰਦਪੁਰ ਵੜ ਗਏ ਸੀ, ਜਿੱਦਣ ਆਨੰਦਪੁਰ ਸਾਹਿਬ ਚਲ ਗਏ ਸੀ, ਉਸ ਤੋਂ ਬਾਅਦ ਉਹ ਗੁਰੂ ਦੇ ਏਦਾਂ ਦੇ ਬਣ ਗਏ ਆ, ਉਹ ਹੁਣ ਸਰੀਰ ਦਾ ਵਿਸ਼ਾ ਰਹਿ ਗਿਆ। ਉਹਨਾਂ ਨੇ ਜੋ ਕਰਨਾ ਸੀ ਆਉਂਦੇ ਕਰਤਾ। ਪਹਿਲਾਂ ਤੁਸੀਂ ਜਦੋਂ ਢਵੇਚੇ ਸੀ ਬੜਾ ਰੌਲਾ ਪਾਇਆ, ਇੱਥੇ ਬੈਠੇ ਗੱਲਾਂ ਕਰੀ ਜਾਂਦੇ ਆ। ਦੇਖੋ ਉਹ ਕੰਮ ਕਾਰ ਛੱਡ ਕੇ ਆ ਗਏ। ਹੁਣ ਤੁਸੀਂ ਉਹਨਾਂ ਦੇ ਪੱਗਾਂ ਬੰਨ੍ਹ ਕੇ, ਇੰਨੀਆਂ ਕੁ ਪੱਗਾਂ ਬੰਨੀਆਂ, ਭਾਈ ਸਾਹਿਬ ਦਾ ਮੂੰਹ ਨਹੀਂ ਸੀ ਦਿਸਦਾ। ਹੁਣ ਜਿਨ੍ਹਾਂ ਜਥੇਬੰਦੀਆਂ ਨੇ ਪੱਗਾਂ ਬੰਨੀਆਂ, ਉਹਨਾਂ ਨੂੰ ਮੇਰੀ ਅਪੀਲ ਆ, ਆਓ ਇਕੱਠੇ ਹੋ ਕੇ ਪਹਿਰਾ ਦਈਏ, ਨਹੀਂ ਤਾਂ ਕੱਲ੍ਹ ਨੂੰ ਕੌਣ ਤੁਰੂਗਾ ਤੁਹਾਡੇ ਨਾਲ? ਜੇ ਉਹ ਤੁਰੇ, ਜੇ ਉਹਨਾਂ ਨੇ ਮਿਹਨਤਾਂ ਕੀਤੀਆਂ, ਇੰਨੇ ਬੱਚਿਆਂ ਨੂੰ ਅੰਮ੍ਰਿਤ ਛਕਾਇਆ, ਤੇ ਆਪਾਂ ਉਹਨਾਂ ਨੂੰ ਪੰਜਾਬ ਦੀ ਧਰਤੀ ਤੇ ਲੈ ਕੇ ਆਈਏ ਘੱਟੋ ਘੱਟ। ਵੈਸੇ ਬਹੁਤ ਘੱਟ ਤੋਂ ਘੱਟ ਹੈ ਕਿ ਪੰਜਾਬ ਦੀ ਧਰਤੀ ਤੇ ਲੈ ਕੇ ਆਈਏ, ਉਹਨਾਂ ਨੂੰ ਯਾਦ ਕਰੋ, ਸੇਵਾ ਕਰੋ। ਭਗਵੰਤ ਮਾਨ ਇਕੱਠੇ ਹੋ ਕੇ ਸੇਵਾ ਕਰਨੀ ਸੀ ਪੰਥ ਦੀ, ਸਾਡੇ ਘਰਾਂ ਚੋਂ ਗਿਆ ਸੀ। ਇੱਕ ਟਾਈਮ ਉਹੀ ਜਗ੍ਹਾ ਦੇ ਉੱਤੋਂ ਹਸਾਉਂਦਾ ਸੀ ਲੋਕਾਂ ਤੋਂ ਰੋਣਾ, ਹੁਣ ਲੋਕੀ ਰੋਣ ਲੱਗ ਪਏ ਆ।
ਰੋਂਦੇ ਆ ਲੋਕੀ ਤੈਨੂੰ, ਬਾਹਰ ਆ, ਸੁੱਤੇ ਜਾਗ। ਫਿਰ ਮੇਰੀ ਗੁਰਪ੍ਰੀਤ ਤੱਕ ਆਵਾਜ਼ ਪਹੁੰਚਾਓ, ਅਪੀਲ ਆ ਤੈਨੂੰ, ਇਹਨੂੰ ਜਗਾ। ਇਹ ਸੌਂ ਗਿਆ ਗੂੜ੍ਹੀ ਨੀਂਦੇ। ਇਹ ਗੱਦੀ ਤੁਹਾਡੀ, ਇਹ ਕੁਰਸੀ ਤੁਹਾਡੀ ਹਮੇਸ਼ਾ ਨਹੀਂ ਰਹਿਣੀ। ਇਹ ਬਦਲ ਜਾਂਦੀਆਂ ਹੁੰਦੀਆਂ ਕੁਰਸੀਆਂ। ਮੁੜ ਕੇ ਡਰ ਡਰ ਉੱਠਿਆ ਕਰਨਾ। ਮੈਂ ਬਾਰ-ਬਾਰ ਕਹਿੰਦੀ ਆ, ਇਹ ਤੁਹਾਨੂੰ ਸ਼ਰਾਪ ਪੈ ਜਾਣਾ ਸਿੰਘਾਂ ਦਾ, ਤੁਸੀਂ ਡਰ ਡਰ ਉੱਠਿਆ ਕਰਨਾ। ਬੱਚੇ ਪਾਲਣੇ ਨਹੀਂ, ਪਾਲ ਨਹੀਂ ਹੋਣਾ ਤੁਹਾਤੋਂ। ਸਾਡੀ ਅਸੀਸ ਆ, ਤੁਹਾਡਾ ਬੱਚਾ ਵੀ ਸਿੰਘ ਬਣੇ, ਚੜ੍ਹਦੀ ਕਲਾ 'ਚ ਜਾਵੇ। ਤੇ ਮੈਨੂੰ ਤਾਂ ਲੱਗਦਾ ਹੈ ਵੀ ਇੰਨਾ ਸੋਹਣਾ ਮੌਕਾ ਆ ਗਿਆ, ਜੇ ਤੂੰ CM ਮਾਫੀ ਲੈਣੀ ਆ ਨਾ ਰੱਬ ਤੋਂ, ਜਾ ਅੰਮ੍ਰਿਤਪਾਲ ਨੂੰ ਆਪ ਜਾ ਕੇ ਲੈ ਕੇ ਆ, ਆਪ ਲੈ ਕੇ ਆ ਜਾ ਕੇ। ਦੁਨੀਆ ਤੇ ਤੇਰੀ ਸਾਰੀ ਮਾਫੀ ਦੇ ਦਊਗੀ, ਦੁਨੀਆ ਤੈਨੂੰ ਮਾਫ ਕਰ ਦਊਗੇ। ਬਸ ਮੇਰੀਆਂ ਇਹੋ ਹੀ ਤੁਹਾਨੂੰ ਸਾਰਿਆਂ ਨੂੰ ਤਕੀਦ ਆ। ਜਦੋਂ ਮੈਂ ਘਰੋਂ ਤੁਰੀ ਸੀ ਨਾ, ਵੀ ਪਤਾ ਨਹੀਂ ਕਿੱਡਾ ਕੁ ਇਕੱਠ ਹੋਣਾ, ਕਿੱਧਰ ਦੀ ਵੜਨਾ ਪੈਣਾ। ਫੇਰ ਮੇਰੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਆ, ਆਪਾਂ ਇਕੱਠੇ ਹੋ ਕੇ ਇਸ ਸੰਘਰਸ਼ ਨੂੰ ਲੜੀਏ। ਜਿੰਨੇ ਤੁਸੀਂ ਸਿੰਘ ਬੈਠੇ, ਆਪਣੀਆਂ ਬੀਬੀਆਂ ਨੂੰ ਵੀ ਇਜਾਜ਼ਤ ਦਿਓ ਵੀ ਆ ਸਕਣ। ਤੁਹਾਨੂੰ ਪਤਾ ਤੁਸੀਂ ਕਿੰਨਾ ਕੁ ਨਿਕਲਣ ਦਿੰਦੇ ਆ। ਇਸ ਕਰਕੇ ਮੇਰੀ ਪੁਰਜ਼ੋਰ ਬੇਨਤੀ ਆ ਸਰਕਾਰ ਨੂੰ, ਖਾਸ ਕਰਕੇ ਗੁਰਪ੍ਰੀਤ ਕੌਰ ਨੂੰ, ਆਪਣੀਆਂ ਭੈਣਾਂ ਦੀ, ਆਪਣੀਆਂ ਮਾਵਾਂ ਦੀ ਅਪੀਲ ਸੁਣ, ਇਹਨੂੰ ਜਗਾ, ਇਹਨੂੰ ਜਿੰਦਾ ਕਰ। ਇਹ ਜਿੰਦਾ ਹੀ ਮੋਇਆ, ਇਹਨੂੰ ਜਗਾ ਤਾਂ ਕਿ ਇਹ ਜਾਗ ਕੇ ਸੇਵਾ ਕਰੇ ਪੰਥ ਦੀ। ਸਭ ਉਲਟਾ ਪੁਲਟਾ ਹੋ ਗਿਆ। ਇਸ ਕਰਕੇ ਸਾਡਾ ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਭਾਈ ਅੰਮ੍ਰਿਤ ਸਿੰਘ ਪਾਲ ਜਿੰਦਾਬਾਦ, ਭਾਈ ਅੰਮ੍ਰਿਤ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ। ਮੇਰੀ ਫੇਰ ਬੇਨਤੀ ਆ ਖਾਲਸਾ ਜੀ, ਸਾਰੇ ਇਕੱਠੇ ਹੋ ਜਾਓ, ਰਲ ਕੇ, ਇਕੱਠੇ ਹੋ ਕੇ ਸੰਘਰਸ਼ ਨੂੰ ਲੜੀਏ। ਸਾਰੇ ਅਸੀਂ ਭੈਣਾਂ ਭਰਾ ਆ, ਰਲ ਕੇ ਕਾਮਯਾਬੀ ਕਰੀਏ। ਸਾਡੀ ਭੈਣ ਦਾ ਕੋਈ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਭਾਈ ਸਾਹਿਬ ਉਹਨਾਂ ਨੂੰ, ਸਾਰੇ ਸਿੰਘਾਂ ਨੂੰ ਪੰਜਾਬ ਦੀ ਧਰਤੀ ਤੇ ਲਿਆਓ ਤੇ ਆਜ਼ਾਦ ਕਰਾਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।